ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਹਿਬ ਨੇ ਵੀ ਸਾਰਾ ਹੁਕਮ ਲਾ ਕੇ ਡੀਸੀ ਸਾਹਿਬ ਕੋਲ ਭੇਜਿਆ ਕਿ ਜਿਹੜਾ ਫਲੱਡਾਂ 'ਚ ਨੁਕਸਾਨ ਹੋਇਆ, ਉਹ ਜ਼ਿਮੀਂਦਾਰਾਂ ਦੀ ਭਰਪਾਈ ਵਾਸਤੇ ਸਰਕਾਰਾਂ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕੋਈ ਇਹ ਹੱਲ ਕੱਢਣ। ਜਿਹੜਾ ਜ਼ਿਮੀਂਦਾਰਾਂ ਨਾਲ ਧੱਕਾ ਹੋ ਰਿਹਾ, ਝੋਨਾ ਘੱਟ ਰੇਟ ਤੇ ਵਿਕ ਰਿਹਾ, ਕਣਕ ਦੀ ਬਿਜਾਈ ਦੇਰੀ ਹੋ ਰਹੀ ਆ। ਕੰਬਾਈਨਾਂ ਦਾ ਮਸਲਾ ਵੀ ਉਠਾਇਆ ਗਿਆ ਵੀ ਜਿਹੜੇ ਕੰਬਾਈਨਾਂ ਵਾਲੇ ਵੱਧ ਰੇਟ ਲੈ ਰਹੇ ਆ ਕਟਾਈ ਵਿੱਚ, ਉਹਨਾਂ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਵੇ ਤੇ ਝੋਨਾ ਜਿਹੜਾ ਟਾਈਮ ਨਾਲ ਵਿਕ ਜਾਵੇ ਤੇ ਝੋਨੇ ਤੇ ਬੋਨਸ ਵੀ ਦਿੱਤਾ ਜਾਵੇ। ਇਸ ਕਰਕੇ ਸਾਰਾ ਵਫਦ ਅੱਜ ਡੀਸੀ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਡੀਸੀ ਸਾਹਿਬ ਨੂੰ ਸਾਰਾ ਵਫਦ ਮੰਗ ਪੱਤਰ ਦੇਣ ਆਏ ਹਾਂ, ਜਿਹਦੇ ਵਿੱਚ ਸਾਰੀ ਸੀਨੀਅਰ ਸਾਡੇ ਅਹੁਦੇਦਾਰ ਨੇ। ਮੰਗ ਪੱਤਰ ਦੇ ਵਿੱਚ ਸਾਡੀ ਇਹ ਹੈ ਵੀ ਕਿਸਾਨਾਂ ਦਾ ਜਿਹੜਾ ਜਾਨ ਮਾਲ ਦਾ ਵੀ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ, ਫਸਲਾਂ ਤੇ ਤਬਾਹ ਹੋਈਆਂ, ਘਰ ਤਬਾਹ ਹੋਏ, ਜ਼ਮੀਨ ਜਿਹੜੀ ਆ ਉਹਨਾਂ ਦੀ 8-8, 9-9 ਫੁੱਟ ਰੇਤ ਚੜ੍ਹ ਗਈ ਹੈ ਤੇ ਉਹਨਾਂ ਦੀ ਕੋਈ ਬਾਂਹ ਫੜਦਾ ਨਹੀਂ, ਨਾ ਪੰਜਾਬ ਸਰਕਾਰ ਫੜ ਰਹੀ ਆ, ਨਾ ਸੈਂਟਰ ਫੜ ਰਿਹਾ। ਤੇ ਉਹ ਵਿਚਾਰੇ ਮਾਯੂਸੀ ਦੇ ਆਲਮ ਵਿੱਚ ਆ। ਉਧਰੋਂ ਕਣਕ ਦਾ ਬਿਜਾਈ ਦਾ ਸਮਾਂ ਆ ਗਿਆ ਤੇ ਉਹਨਾਂ ਨੂੰ ਮਿਲ ਕੁਛ ਨਹੀਂ ਰਿਹਾ। ਗੱਲੀਂ ਬਾਤੀਂ ਤੇ ਸਾਰੇ ਦੇਈ ਜਾਂਦੇ ਆ, ਪਰ ਪ੍ਰੈਕਟੀਕਲੀ ਕੁਛ ਨਹੀਂ ਮਿਲ ਰਿਹਾ। ਤੇ ਅਸੀਂ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ ਵੀ ਉਹ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦਾ ਪਤਾ ਲਿਆ ਜਾਵੇ। ਇੱਕ ਹੈ ਝੋਨਾ ਜਿਹੜਾ ਆ, ਉਹ ਵੀ ਘੱਟ ਰੇਟ ਤੇ ਵਿਕ ਰਿਹਾ। ਈਵਨ 2100 ਤੋਂ ਲੈ ਕੇ 2000 ਤੋਂ ਹੁਣ 22, 22.5, 2300 ਤੱਕ ਰੇਟ ਲੱਗ ਰਿਹਾ, ਜਦੋਂ ਕਿ ਬਿੱਲ ਜਿਹੜੇ ਆ ਉਹ ਸਰਕਾਰੀ ਜਿਹੜੇ ਆ 2399 ਰੁਪਈਏ ਦੇ ਪੈਣੇ ਆ ਤੇ ਉਹ ਵਿੱਚੋਂ ਛਕੀ ਛਕਾਈ ਜਾ ਰਿਹਾ ਰਲ ਮਿਲ ਕੇ ਸਾਰੇ। ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਇਹ ਸਾਡੀਆਂ ਕੁਝ ਮੰਗਾਂ ਸੀ ਅੱਜ ਦੀਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਇੱਕ ਵਫਦ ਜਿਹੜਾ ਉਹ ਡੀਸੀ ਸਾਹਿਬ ਨੂੰ ਮਿਲਣ ਆਇਆ ਸੀ ਕਿ ਜਿਹੜੇ ਆ ਪਿੱਛੇ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਵਿੱਚ ਜੋ ਕਿਸਾਨਾਂ ਦਾ ਤੇ ਲੋਕਾਂ ਦਾ ਨੁਕਸਾਨ ਹੋਇਆ, ਦੋਵਾਂ ਸਰਕਾਰਾਂ ਨੇ, ਪੰਜਾਬ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ ਇੱਕ ਦੂਜੇ ਤੇ ਦੋਸ਼ ਲਾਉਣ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ, ਸਿਵਾਏ ਗੱਲਾਂ ਬਾਤਾਂ ਦੇ ਵਿੱਚ ਹੀ ਲੋਕਾਂ ਨੂੰ ਰੁਝਾ ਛੱਡਿਆ, ਅਜੇ ਤੱਕ ਕੋਈ ਮਦਦ ਨਹੀਂ ਕੀਤੀ। ਇਸ ਸਬੰਧ ਦੇ ਵਿੱਚ ਅਸੀਂ ਜਿਹੜੀ ਆ ਸਰਕਾਰ ਨੂੰ ਅਲਰਟ ਕਰਨ ਵਾਸਤੇ ਤੇ ਇੱਕ ਜਿਹੜਾ ਵੀ ਡੀਸੀ ਸਾਹਿਬ ਨੂੰ ਮਿਲੇ ਆ ਤੇ ਮੈਮੋਰੈਂਡਮ ਦਿੱਤਾ ਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹ ਸਾਡੀ ਜਿਹੜੀ ਆਵਾਜ਼ ਆ, ਇਹ ਲੋਕਾਂ ਦੀ ਆਵਾਜ਼ ਆ, ਇਹਨੂੰ ਦੋਵਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਲੋਕਾਂ ਦੇ ਨਾਲ ਜੋ ਜ਼ਿਆਦਤੀ ਹੋਈ ਆ, ਜੋ ਕੁਦਰਤ ਵੱਲੋਂ ਬੇਇਨਸਾਫੀ ਹੋਈ ਆ, ਕੁਦਰਤ ਦੇ ਨਾਲ ਹੀ ਜਿਹੜੀ ਆ ਵੀ ਜੇ ਕਹਿ ਲਈਏ ਤੇ ਕੁਦਰਤ ਵੱਲੋਂ ਵੀ ਬੇਇਨਸਾਫੀ ਆ, ਉਹਦਾ ਕੋਈ ਨਾ ਕੋਈ ਲੋਕਾਂ ਦਾ ਜਿਹੜੀ ਆ ਵੀ ਉਹ ਪਰ ਕੀਤੀ ਜਾਵੇ, ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ। ਅੱਜ ਸਾਡਾ ਵਫਦ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਹਿਬ ਨੇ ਵੀ ਸਾਰਾ ਹੁਕਮ ਲਾ ਕੇ ਡੀਸੀ ਸਾਹਿਬ ਕੋਲ ਭੇਜਿਆ ਕਿ ਜਿਹੜਾ ਫਲੱਡਾਂ 'ਚ ਨੁਕਸਾਨ ਹੋਇਆ, ਉਹ ਜ਼ਿਮੀਂਦਾਰਾਂ ਦੀ ਭਰਪਾਈ ਵਾਸਤੇ ਸਰਕਾਰਾਂ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕੋਈ ਇਹ ਹੱਲ ਕੱਢਣ। ਜਿਹੜਾ ਜ਼ਿਮੀਂਦਾਰਾਂ ਨਾਲ ਧੱਕਾ ਹੋ ਰਿਹਾ, ਝੋਨਾ ਘੱਟ ਰੇਟ ਤੇ ਵਿਕ ਰਿਹਾ, ਕਣਕ ਦੀ ਬਿਜਾਈ ਦੇਰੀ ਹੋ ਰਹੀ ਆ। ਕੰਬਾਈਨਾਂ ਦਾ ਮਸਲਾ ਵੀ ਉਠਾਇਆ ਗਿਆ ਵੀ ਜਿਹੜੇ ਕੰਬਾਈਨਾਂ ਵਾਲੇ ਵੱਧ ਰੇਟ ਲੈ ਰਹੇ ਆ ਕਟਾਈ ਵਿੱਚ, ਉਹਨਾਂ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਵੇ ਤੇ ਝੋਨਾ ਜਿਹੜਾ ਟਾਈਮ ਨਾਲ ਵਿਕ ਜਾਵੇ ਤੇ ਝੋਨੇ ਤੇ ਬੋਨਸ ਵੀ ਦਿੱਤਾ ਜਾਵੇ। ਇਸ ਕਰਕੇ ਸਾਰਾ ਵਫਦ ਅੱਜ ਡੀਸੀ ਸਾਹਿਬ ਨੂੰ ਮਿਲਿਆ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਨਾਲ ਨਾਲ ਖੜਨਗੇ, ਕੋਈ ਬੇਇਨਸਾਫੀ ਨਹੀਂ ਹੋਣ ਦਿੱਤੀ ਜਾਏਗੀ। ਡੀਸੀ ਸਾਹਿਬ ਨੇ ਬਹੁਤ ਵਧੀਆ ਸਾਨੂੰ ਆਸ਼ਵਾਸਨ ਦਵਾਇਆ।